ਉਲਟ ਔਰੰਗਜ਼ੇਬ ਦੀ ਸੋਚ ਹੈ। ਤੇ ਉਹ ਆਪਣੇ ਦੂਜੇ ਭਰਾ ਨੂੰ ਨਾਲ ਰਲਾ ਕੇ ਇਹੀ ਆਖਦਾ ਕਿ ਮੈਂ ਬੜਾ ਕੱਟੜ ਮੁਸਲਮਾਨ ਹਾਂ ਤੇ ਮੈਂ ਬੰਦਗੀ ਵਾਲੇ ਪਾਸੇ, ਭਗਤੀ ਵਾਲੇ ਪਾਸੇ, ਖੁਦਾ ਦੀ ਜਿਹੜੀ ਭਗਤੀ ਕਰਨੀ ਆ ਮੱਕੇ ਜਾ ਕੇ, ਰਾਜ ਭਾਗ ਦਾ ਕੋਈ ਸੰਬੰਧ ਨਹੀਂ। ਜੇ ਰਾਜ ਭਾਗ ਦੇ ਉੱਤੇ ਕਾਬਜ ਹੋ ਗਿਆ ਦਾਰਾ ਸ਼ਿਕੋਹ ਤੇ ਇਹ ਕਾਫਰ ਹੈ। ਤੇ ਇਹ ਅਸੀਂ ਜਾਣਦੇ ਹਾਂ ਕਿ ਮੁਸਲਮਾਨਾਂ ਦੇ ਵਿੱਚ ਜਿਹੜੀ ਧਾਰਨਾ ਆ ਕਾਫਰ ਵਾਲੀ, ਉਹਦਾ ਮਤਲਬ ਕੀ ਹੁੰਦਾ ਵੀ ਜਿਹੜਾ ਇੱਕ ਖੁਦਾ ਦੇ ਉੱਤੇ ਤੇ ਪੈਗੰਬਰ ਦੇ ਉੱਤੇ ਵਿਸ਼ਵਾਸ ਨਹੀਂ ਰੱਖਦਾ ਉਹ ਕਾਫਰ ਹੈ। ਤੇ ਉਹਨੇ ਆਖਿਆ ਕਿ ਉਹ ਦਾਰਾ ਸ਼ਿਕੋਹ ਸਾਰਿਆਂ ਨੂੰ ਬਰਾਬਰ ਮੰਨ ਰਿਹਾ ਤੇ ਇਹਨੂੰ ਰਾਜਗੱਦੀ ਦੇ ਉੱਤੇ ਕਿਸੇ ਵੀ ਕੀਮਤ ਤੇ ਬੈਠਣ ਨਹੀਂ ਦਿੱਤਾ ਜਾਣਾ ਚਾਹੀਦਾ, ਤੇ ਮੈਂ ਤੇਰਾ ਸਹਿਯੋਗ ਕਰਦਾ, ਤੂੰ ਮੇਰਾ ਕਰ, ਤੇ ਅਸੀਂ ਇਹਦਾ ਜਿਹੜਾ ਇਲਾਜ ਕਰੀਏ ਕੋਈ, ਤੇ ਤੂੰ ਅਸੀਂ ਜਿੱਤ ਗਏ ਰਲ ਕੇ ਦੋਵੇਂ ਜਣੇ, ਤਾਂ ਮੈਂ ਚੱਲ ਜਾਣਾ ਮੱਕੇ ਤੇ ਤੂੰ ਆਰਾਮ ਨਾਲ ਰਾਜ ਭਾਗ ਚਲਾਈ। ਉਹਨੂੰ ਨਾਲ ਰਲਾ ਕੇ ਦਾਰਾ ਸ਼ਿਕੋਹ ਨੂੰ ਮਾਰ ਲੈਂਦੇ ਨੇ। ਇਹ ਵੀ ਯਾਦ ਰੱਖਿਓ, ਗੋਇੰਦਵਾਲ ਸਾਹਿਬ ਆਪਣੇ ਨੇੜੇ ਆ। ਇਸ ਲੜਾਈ ਦੇ ਦੌਰਾਨ ਛੇਵੇਂ ਪਾਤਸ਼ਾਹ ਤੋਂ ਬਾਅਦ ਸੱਤਵੇਂ ਪਾਤਸ਼ਾਹ ਜਿਹੜੀ ਫੌਜ ਚੱਲ ਰਹੀ ਸੀ ਸਾਡੇ ਕੋਲੇ ਲਗਾਤਾਰ, ਗੁਰੂ ਹਰਿਰਾਏ ਸਾਹਿਬ ਜੀ ਇਸ ਹਰੀਕੇ ਇਸ ਪੱਤਣ ਤੇ ਆ ਕੇ ਗੋਇੰਦਵਾਲ ਦੇ ਉੱਤੇ ਦਾਰਾ ਸ਼ਿਕੋਹ ਦੀ ਮਦਦ ਵਾਸਤੇ ਆਉਂਦੇ ਨੇ, ਸਿੱਖਾਂ ਨੂੰ ਲੈ ਕੇ, ਆਪਣੀ ਫੌਜ ਨੂੰ ਲੈ ਕੇ। ਇਸ ਕਰਕੇ ਕਿ ਜੇਕਰ ਬਾਦਸ਼ਾਹ ਜਿਹੜਾ ਬੈਠੇਗਾ ਗੱਦੀ ਤੇ, ਜੇ ਉਹ ਇੱਕ ਉਸਾਰੂ ਤੇ ਉਲਾਰ ਸੋਚ ਦਾ ਧਾਰਨੀ ਨਹੀਂ ਹੈਗਾ, ਉਸਾਰੂ ਸੋਚ ਦਾ ਧਾਰਨੀ ਹੈ ਤੇ ਸਾਰਿਆਂ ਦੇ ਨਾਲ ਇੱਕੋ ਜਿਹਾ ਵਿਵਹਾਰ ਕਰਨ ਵਾਲਾ ਹੈ, ਉਹ ਪਰਜਾ ਵਾਸਤੇ, ਲੋਕਾਂ ਵਾਸਤੇ ਕੁਝ ਸੋਚੇਗਾ। ਇਹਦੀ ਵਿਆਖਿਆ ਅਸੀਂ ਅੱਗੇ ਜਾ ਕੇ ਕਰਾਂਗੇ ਕਿ ਜਦੋਂ ਬਾਬਾ ਰਾਮ ਰਾਏ ਗੁਰਤਾ ਗੱਦੀ ਤੇ ਦਾਅਵਾ ਕਰਦਾ ਤੇ ਔਰੰਗਜ਼ੇਬ ਦਾ ਨਜ਼ਰੀਆ ਇਸ ਪ੍ਰਤੀ ਕੀ ਸੀ ਤੇ ਕਿਉਂ ਸੀ। ਉਹਦੇ ਪਿੱਛੇ ਇੱਕ ਕਾਰਨ ਇਹ ਆ, ਜੋ ਸੱਤਵੇਂ ਪਾਤਸ਼ਾਹ ਨੇ ਦਾਰਾ ਸ਼ਿਕੋਹ ਦੀ ਮਦਦ ਕੀਤੀ ਤੇ ਔਰੰਗਜ਼ੇਬ ਦੇ ਮਨ ਵਿੱਚ ਇਹ ਸੀ ਕਿ ਇਹ ਧਿਰ ਜਿਹੜੀ ਆ ਸਿੱਖ ਧਰਮ ਦੇ ਰੂਪ ਵਿੱਚ ਜਿਹੜੀ ਪੰਜਾਬ ਦੇ ਵਿੱਚ ਚੱਲ ਰਹੀ ਆ, ਇਹਨਾਂ ਨੂੰ ਕਿਸੇ ਢੰਗ ਦੇ ਨਾਲ ਵੀ ਮੈਂ ਆਪਣੇ ਪ੍ਰਭਾਵ ਹੇਠ ਲਿਆ ਕੇ ਰੱਖਣ ਵਾਸਤੇ ਮੈਂ ਯਤਨ ਕਰਾਂਗਾ। ਤੇ ਅਖੀਰ ਉਹ ਕਾਮਯਾਬ ਹੋਇਆ, ਦਾਰਾ ਸ਼ਿਕੋਹ ਹਾਰ ਗਿਆ, ਮਾਰਿਆ ਗਿਆ, ਗ੍ਰਿਫਤਾਰ ਕੀਤਾ, ਕੈਦ ਕਰਨ ਤੋਂ ਬਾਅਦ ਕਤਲ ਕਰਤਾ। ਦੂਜੇ ਭਰਾ ਨੂੰ ਵੀ ਤਿੰਨ ਸਾਲ ਕੈਦ ਰੱਖ ਕੇ ਮਾਰਤਾ।